ਕੀ ਨਾਮ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਆ।
ਕਿਹੜਾ ਪਿੰਡ ਹੈ?
ਮੰਡਿਆਲਾ।
ਬਾਪੂ ਜੀ, ਕਦੋਂ ਦਾ ਮੋਬਾਈਲ ਗਵਾਚਾ ਤੁਹਾਡਾ?
ਡੇਢ ਮਹੀਨਾ ਆ।
ਕਿਸ ਤਰ੍ਹਾਂ ਗਵਾਚਾ?
ਗਵਾਚਾ ਮਿਲ ਚ ਗਿਆ, ਉੱਥੋਂ ਕਿੰਨੇ ਕੱਢ ਲਿਆ ਮਿਲ ਚ ਗੰਨੇ ਵਾਲੀ ਚ।
ਕੰਪਲੀਟ ਵਗੈਰਾ ਕੀਤੀ?
ਹਾਂਜੀ।
ਕੰਪਲੀਟ ਕੀਤੀ ਸੀ?
ਕੀਤੀ ਸੀ ਜੀ।
ਅੱਜ ਪੁਲਿਸ ਮੋਬਾਈਲ ਤੁਹਾਡਾ ਵਾਪਸ ਕਰ ਦਿੱਤੀ।
ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਚੰਗਾ, ਇਹੋ ਜਿਹਾ ਕੰਮ ਵਧੀਆ ਵਾ ਜਿਹੜਾ ਕਿ ਆਹ ਕੰਮ ਨੇਪਰੇ ਚੜ੍ਹਿਆ, ਜਿਹੜਾ ਕਿ ਇਹ ਤੋਂ ਚੋਰੀਆਂ ਤਾਂ ਰੁਕਾਵਟ ਹੋਊਗੀ ਬਸ ਜੀ ਇੰਨਾ ਹੀ।
ਲੱਗਦਾ ਸੀ ਮੋਬਾਈਲ ਮਿਲੇਗਾ?
ਨਹੀਂ, ਮੁਸ਼ਕਲ ਹੀ, ਮੈਂ ਨਹੀਂ ਪਤਾ, ਨਹੀਂ ਮਿਲਣ ਦੀ ਆਸ ਨਹੀਂ ਹੈਗੀ।
ਜਦੋਂ ਤੁਹਾਨੂੰ ਫੋਨ ਆਇਆ ਵੀ ਤੁਹਾਡਾ ਮੋਬਾਈਲ ਮਿਲਣ ਲੱਗਾ ਤੇ ਕਿੱਦਾਂ ਦਾ?
ਮੈਂ ਸੋਚਿਆ ਨਹੀਂ ਵੀ ਉਹ, ਮੈਂ ਕਿਹਾ ਕਿ ਫਰਾਡ ਫਰੂਟ ਕੀਤਾ ਕਿਸੇ ਨੇ, ਤੇ ਉਹਦਾ ਕਾਰਨ ਕਰਕੇ ਫਿਰ ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿ ਮੈਨੂੰ ਕਿਸੇ ਨੇ ਮਤਲਬ ਕਿਸੇ ਨੇ ਸ਼ੈਤਾਨੀ ਜਿਹੀ ਕੀਤੀ ਤੇ ਪੁੱਛਿਆ ਤੇ ਮੈਨੂੰ ਸੱਚ ਨਹੀਂ ਆਉਂਦਾ। ਤੇ ਮੁੜ ਕੇ ਇਹਨਾਂ ਨੇ ਆਖਿਆ, ਇਹਨਾਂ ਨੇ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੇ, ਤੇ ਆਹ ਗੱਲ ਜੀ।
ਜਿਹੜੇ ਲੋਕੀ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਿਹਾ ਚੰਗਾ ਵਧੀਆ ਵੀ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ, ਕਿਉਂਕਿ ਆਪਣੀ ਚੀਜ਼ ਗਵਾਚੀ ਮਿਲ ਜੇ ਤੇ ਉਹ ਬਹੁਤ ਵਧੀਆ ਚੀਜ਼ ਆ।
ਭੈਣ ਜੀ, ਕੀ ਨਾਮ ਤੁਹਾਡਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਦੇ।
ਕਿਸ ਤਰ੍ਹਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਦੀਵਾਲੀ ਵਾਲੇ ਦਿਨ ਗਵਾਚਾ ਸੀ, ਕਿਸੇ ਨੇ ਪਰਸ ਚੋਂ ਕੱਢ ਲਿਆ ਸੀ।
ਤੁਹਾਨੂੰ ਉਮੀਦ ਹੈਗੀ ਸੀ ਵੀ ਲੱਭੇਗਾ?
ਹੈਗੀ ਸੀ, ਕਿਉਂਕਿ ਨਾ ਪਿਛਲੀ ਵਾਰੀ ਅਸੀਂ ਆਏ ਤੇ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ, ਕੋਈ ਨਹੀਂ, ਨੈਕਸਟ ਟਾਈਮ ਟਰਾਈ ਕਰਿਓ ਤੁਸੀਂ।
ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ।
ਹਾਂਜੀ, ਹਾਂਜੀ।
ਠੀਕ ਹੈ? ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ। ਬੜੀ ਮਿਹਨਤ ਨਾਲ ਲਿਆ ਜਾਂਦਾ ਹੈ, ਹਰ ਮਿਹਨਤ ਬਹੁਤ ਔਖੀ ਕੀਤੀ ਜਾਂਦੀ ਹੈ। ਹਾਂਜੀ, ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ ਚੀਜ਼ ਗਵਾਚਣ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ, will be try my best. ਜ਼ਰੂਰ ਹੁੰਦੀ ਆ ਉਮੀਦ ਪੂਰੀ, ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ।
ਪੁਲਿਸ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ?
ਮੈਨੂੰ ਬਹੁਤ, ਮੈਂ ਇਹਨਾਂ ਦਾ thank you ਕਰਨਾ ਚਾਹੁੰਦੀ ਹਾਂ ਬਹੁਤ ਜ਼ਿਆਦਾ। ਇਹਨਾਂ ਦੀ ਮੈਨੂੰ ਬੜੀ ਉਮੀਦ ਸੀ, ਅੱਜ ਪੂਰੀ ਹੋ ਗਈ ਹੈ। Thank you so much.
ਕਿੱਥੋਂ ਦੇ ਰਹਿਣ ਵਾਲੇ ਹੋ?
ਧਿਆਨਪੁਰ ਤੋਂ।
ਅੱਜ ਤੁਹਾਡਾ ਮੋਬਾਈਲ ਮਿਲਣ ਲੱਗਾ ਵਾ, ਗਵਾਚਾ ਕਿਸ ਤਰ੍ਹਾਂ ਸੀ ਮੋਬਾਈਲ?
ਗੁੜੀਆ ਕੋਲੋਂ, ਗੁੜੀਆ ਦਾ ਮੋਬਾਈਲ ਸੀ, ਇਹਦੇ ਕੋਲ ਖੋਹ ਲਿਆ ਸੀ ਉਹਨਾਂ ਨੇ, ਮੁੰਡਿਆਂ ਨੇ ਦੋ ਨੇ।
ਹਾਂਜੀ।
ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ। ਉਸ ਤੋਂ ਬਾਅਦ ਡੇਢ ਕੁ ਮਹੀਨਾ ਹੋ ਗਿਆ।
ਕਿੰਨੀ ਕੁ ਦੇਰ ਹੋਈ ਗਵਾਚੇ?
ਮੈਡਮ, ਜਦੋਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਹੈ, ਕਿੱਦਾਂ ਦਾ ਮਨ ਚ ਸੀ?
ਖੁਸ਼ੀ ਹੋਈ ਸੀ।
ਕਿ ਨਹੀਂ ਲੱਭ ਸਕਦਾ?
ਨਹੀਂ, ਸਾਨੂੰ ਤੇ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ, ਲੱਭ ਕੇ ਦੇਣਗੇ, ਹੁਣ ਵੀ ਖੁਸ਼ੀ ਹੋਈ ਸੀ ਕਾਫੀ।
ਤੇ ਕੀ ਮਹਿਸੂਸ ਕਰਦੇ ਹੋ ਕਿ ਪੁਲਿਸ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ? ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਕ ਵਧੀਆ ਉਪਰਾਲੇ
ਹਾਂਜੀ, ਵਧੀਆ, ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ, ਵਧੀਆ ਕਰਦੇ ਆ ਸਭ। ਇਹ ਕੰਮ ਕਰਨਾ ਕੋਈ ਸੌਖਾ ਵੀ ਨਹੀਂ ਹੈਗਾ।
197 ਨੰਬਰ ਕਿਹਦਾ?
ਕਿਤੇ ਇਦਾਂ ਹੁੰਦਾ ਵੀ ਜਿਹੜੇ ਲੋਕ ਅੱਜ ਕੱਲ੍ਹ ਕੰਪਲੇਂਟ ਨਹੀਂ ਲਿਖਾਉਂਦੇ, ਪਰ ਕੰਪਲੇਂਟ ਫੋਨ
ਲਿਖਵਾਉਣੀ ਚਾਹੀਦੀ ਹੈ, ਲਿਖਵਾਉਣੀ ਚਾਹੀਦੀ ਆ। ਹੁਣ ਮੇਰੀ ਸਿਸਟਰ ਦੇ ਬੇਟੇ ਦਾ ਵੀ ਗਵਾਚਾ, ਉਹਨਾਂ ਨੂੰ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਿਖਵਾ ਦਿਓ।
ਜਸਮੀਤ ਸਿੰਘ।
ਤੇ ਮਿਲੇਗਾ ਹੀ ਉਹਨਾਂ ਨੂੰ ਵੀ। ਥੈਂਕਫੁਲ ਕਰਦੇ ਇਹਨਾਂ ਦਾ, ਨਹੀਂ ਤੇ ਇਹ ਕੰਮ ਸੌਖਾ ਵੀ ਨਹੀਂ ਹੈਗਾ ਇੰਨਾ।
ਕੀ ਨਾਮ ਤੁਹਾਡਾ?
ਅਨਿਲ ਨਾਮ ਮੇਰਾ।
ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਮੇਰਾ ਛੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ।
ਸਰ, ਕਿੱਦਾਂ ਮੋਬਾਈਲ ਗਵਾਚਾ ਸੀ?
ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ, ਤਾਂ ਮੈਨੂੰ ਲਾਗੇ ਸਬਜ਼ੀ ਵਾਲੇ ਰੇਹੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਕੇ ਗਿਆ। ਤਾਂ ਫਿਰ ਮੈਂ ਰਿਪੋਰਟ ਲਿਖਾਈ, ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ, ਤਾਂ ਸਰ ਹੋਣੀ ਕਹਿੰਦੇ ਸੀ ਤੁਹਾਡਾ ਟਰੇਸ ਤੇ ਲੱਗਾ ਹੋਇਆ। ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ, ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਇੱਥੇ ਪੁਲਿਸ ਲਾਈਨ।
ਕਿੱਦਾਂ ਦਾ ਲੱਗਦਾ ਪਿਆ ਅੱਜ?
ਬਹੁਤ ਵਧੀਆ ਫੀਲ ਹੋ ਰਿਹਾ ਵਾ। ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਅਸਲ ਮਾਲਕ ਨੇ, ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ, ਤਾਂ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ। ਇਹਦੇ ਵਿੱਚ ਹੁਣ ਤੱਕ ਤਿੰਨ ਚਾਰ ਅਸੀਂ ਫੰਕਸ਼ਨਸ ਕਰ ਚੁੱਕੇ ਨੇ। ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ, ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ, ਭਾਵੇਂ ਉਹ ਕਿਤੇ ਗੁੰਮ ਹੋਏ ਹੁੰਦੇ ਹੈ, ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ। ਇਹ 'ਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਕਰਦੇ ਹੈ, ਤਾਂ ਇਹਦੇ 'ਚ ਮੋਸਟ ਜਿਹੜੇ ਅਸੀਂ ਡਿਸਟ੍ਰੀਬਿਊਟ ਕਰਦੇ ਹੈ, ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ, ਜਿੱਥੇ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ। ਅਦਰਵਾਈਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੇਂਟ ਕੀਤੀ ਹੋਗੀ, ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ।
ਸਰ, ਅਦਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਇਹਦੇ ਲਈ?
ਬਿਲਕੁਲ, ਸਮਟਾਈਮਜ਼ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉੱਥੇ ਸੱਦ ਕੇ ਅਸੀਂ ਇਹ ਰਿਕਵਰ ਕਰਦੇ ਹੈ। ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇਹ 'ਚ ਮਿਹਨਤ ਲੱਗਦੀ ਹੈ, ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ। ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਹਾਡਾ ਕੋਈ ਨੇੜਲਾ ਬੰਦਾ ਹੈ, ਤਾਂ ਜ਼ਰੂਰ ਆ ਜਾਓ and we'll help you in tracing that mobile phone. ਠੀਕ ਹੈ।